ਸਮਾਣਾ ਦੀ ਰੂਪਿੰਦਰ ਕੌਰ ਗੁਰਾਇਆ ਨੂੰ ਜ਼ਿਲ੍ਹਾ ਪਟਿਆਲਾ ਦਾ ਐਂਟੀ ਕਰਪਸ਼ਨ ਕੰਟਰੋਲ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਰੂਪਿੰਦਰ ਕੌਰ ਆਜ਼ਾਦੀ ਘੁਲਾਟੀਏ ਪਰਿਵਾਰ ਦੀ ਨੂੰਹ ਹੈ ਅਤੇ ਇਹਨਾਂ ਦਾ ਸਾਰਾ ਪਰਿਵਾਰ ਹੀ ਦੇਸ਼ ਦੀ ਆਜ਼ਾਦੀ ਲਈ ਆਪਣੇ ਇਹਨਾਂ ਦੇ ਸਹੁਰਾ ਸਾਹਿਬ ਨੇ ਲੜਾਈ ਲੜੀ ਅਤੇ ਇਹ ਪੂਰਾ ਪਰਿਵਾਰ ਸਮਾਜ ਦੀ ਸੇਵਾ ਦੇ ਲਈ ਅੱਗੇ ਰਹਿੰਦਾ ਹੈ। ਇਸ ਨੂੰ ਦੇਖਦੇ ਹੋਏ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਭੈਣ ਪਰਮਜੀਤ ਕੌਰ, ਜਿਹੜੇ ਕਿ ਪੰਜਾਬ ਬੋਡੀ ਦੇ ਆਗੂ ਹੈ, ਉਹਨਾਂ ਦਾ ਪਰਿਵਾਰ ਵੀ ਆਜ਼ਾਦੀ ਘੁਲਾਟੀਆ ਪਰਿਵਾਰ ਹੈ। ਉਹਨਾਂ ਨੇ ਰੂਪਿੰਦਰ ਕੌਰ ਦਾ ਨਿਯੁਕਤੀ ਦੀ- ਦੀ ਪੱਤਰ ਸੌਂਪਿਆ ਅਤੇ ਉਹਨਾਂ ਨੂੰ ਸਰੋਪਾ ਪਾ ਕੇ ਉਹਨਾਂ ਦਾ ਸਵਾਗਤ ਵੀ ਕੀਤਾ ਇਸ ਸੰਸਥਾ ਦੇ ਵਿੱਚ। ਔਰ ਉਹਨਾਂ ਨੇ ਇਹ ਵੀ ਕਿਹਾ, ਕਿਸੇ ਔਰਤਾਂ ਨੂੰ ਜਾਂ ਬੱਚਿਆਂ ਨੂੰ ਕਿਸੇ ਤਰ੍ਹਾਂ ਕੀ ਵੀ ਮੁਸ਼ਕਿਲ ਦਾ ਸਾਹਮਣਾ ਕੋਈ ਕਰਦਾ ਹੈ, ਉਸ ਨੂੰ ਆਂਦੀ ਹੈ ਤਾਂ ਉਸਕੀ ਉਸਕੀ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਕੋਈ ਨਸ਼ਾ ਕਰਦਾ ਹੈ, ਉਨ ਬੱਚਿਆਂ ਨੂੰ ਵੀ ਅਸੀਂ ਬਚਾਵਾਂਗੇ, ਕਿਉਂਕਿ ਨਸ਼ੇ ਦੇ ਨਾਲ ਪੂਰਾ ਪਰਿਵਾਰ ਬਰਬਾਦ ਹੁੰਦਾ ਹੈ। ਇਸ ਲਈ ਇਸ ਸੰਸਥਾ ਦੀ ਜ਼ਿੰਮੇਵਾਰੀ ਜੋ ਮੈਨੂੰ ਸੌਂਪੀ ਗਈ ਹੈ, ਉਸ ਨੂੰ ਪੂਰੀ ਤਨਦੇਹੀ ਨਾਲ ਮੈਂ ਨਿਭਾਵਾਂਗੀ।
ਹਾਂਜੀ, ਮੈਂ ਰੁਪਿੰਦਰ ਕੌਰ, ਮਿਸਿਸ ਗੁਰਾਇਆ, ਸਮਾਣਾ, ਜ਼ਿਲ੍ਹਾ ਪਟਿਆਲਾ ਤੋਂ। ਆਪਣੇ ਸਾਡੇ ਡਾਕਟਰ ਹਰਦਿਆਲ ਸਰ, ਪੰਨੂ ਸਰ, ਉਹਨਾਂ ਦਾ ਮੈਂ ਸ- ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਖੇੜਾ। ਨਹੀਂ, ਸੋਰੀ।
ਤੇ ਆਪਣੀ ਮੈਡਮ ਮਨਜੀਤ ਕੌਰ, ਪਰਮਜੀਤ ਕੌਰ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ। ਮੈਂ ਜ਼ਿੰਮੇਵਾਰ ਆਪਣੀ
ਲੈ ਕੇ ਜਾਓਗੇ ਨਾ ਸਾਥ?
ਹਾਂਜੀ ਹਾਂਜੀ।
ਬਿਲਕੁਲ ਜੀ, ਅਸੀਂ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਜਾਵਾਂਗੇ ਅੱਗੇ ਧੀਆਂ ਭੈਣਾਂ।
ਬਿਲਕੁਲ ਜੀ।
ਹਾਂਜੀ, ਮੇਰਾ ਨਾਮ ਹਰਵਿੰਦਰਪਾਲ ਸਿੰਘ ਹੈ ਜੀ। ਹਾਂਜੀ, ਇਸ 'ਤੇ ਮੈਂ ਇਹੀ ਕਹਾਂਗਾ ਜੀ, ਦੇਖੋ, ਸਾਡੇ ਜਿਹੜਾ ਪਰਿਵਾਰ ਹੈ ਜੀ, ਉਹ ਸਭ ਤੋਂ ਪਹਿਲਾਂ ਸਾਡੇ ਇੰਡੀਆ ਵਾਸਤੇ ਸਾ- ਅਸੀਂ ਯੋਗਦਾਨ ਪਹਿਲਾਂ ਤੋਂ ਹੀ ਪਾਉਂਦੇ ਰਹੇ ਹਾਂ। ਜਿਵੇਂ ਕਿ ਮੇਰੇ ਦਾਦਾ ਜੀ ਸਨ ਸਰਦਾਰ ਨਰੈਣ ਸਿੰਘ ਜੀ, ਜਿਨ੍ਹਾਂ ਨੇ ਆਪਣਾ ਦੇਸ਼ ਨੂੰ ਆਜ਼ਾਦ ਕਰਨ ਲਈ ਪੁਰਜ਼ੋਰ ਅੱਗੇ ਹੋ ਕੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ। ਅਸੀਂ ਫਰੀਡਮ ਫਾਈਟਰ ਫੈਮਿਲੀ ਚੋਂ ਹਾਂ ਜੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਅਤੇ ਮੈਂ ਉਹਨਾਂ ਦਾ ਬੇਟਾ, ਠੀਕ ਹੈ ਜੀ। ਅਤੇ ਬਾਕੀ ਹੁਣ ਇਸ ਤਰ੍ਹਾਂ ਵੀ ਅਸੀਂ ਸ਼ੁਰੂ ਤੋਂ ਇੱਕੋ ਹੀ ਸੋਚ ਰੱਖੀ ਹੈ ਵੀ ਦੇਸ਼ ਦੀ ਸੇਵਾ ਕਰਨੀ ਅਤੇ ਜਿਹੜਾ ਵੀ ਕੋਈ ਕਿਸੇ ਲੇਡੀਜ਼ ਦੇ ਉੱਤੇ ਜਾਂ ਬੱਚਿਆਂ ਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦਾ ਅੱਤਿਆਚਾਰ ਹੁੰਦਾ ਜੀ, ਅਸੀਂ ਉਹਨੂੰ ਅੱਗੇ ਹੋ ਕੇ ਕੰਟਰੋਲ ਕਰਾਂਗੇ ਜੀ ਅਤੇ ਪੂਰਾ ਆਪਣਾ ਸਹਿਯੋਗ ਦਿਆਂਗੇ ਜੀ। ਨਸ਼ੇ, ਜਿਹੜਾ ਵੀ ਕੋਈ ਇਨਸਾਨ ਨਸ਼ੇ ਦੇ ਵਿੱਚ ਆਇਆ ਹੋਇਆ ਜੀ, ਅਸੀਂ ਇੱਕੋ ਗੱਲ ਕਹਿੰਦੇ ਹਾਂ ਵੀ ਉਹਨੂੰ ਸਮਝਾਵਾਂਗੇ ਵੀ ਅੱਛੇ ਤਰੀਕੇ ਨਾਲ ਸਮਝਾਵਾਂਗੇ ਤਾਂ ਕਿ ਉਹ ਨਸ਼ੇ ਦੀ ਭੇਟ ਨਾ ਚੜ੍ਹੇ। ਅੱਜ ਕੱਲ੍ਹ ਜਿਹੜੀ ਆਪਣੀ ਨੌਜਵਾਨ ਪੰਜਾਬ ਦੀ ਏ, ਉਹ ਸਾਰੀ ਨਸ਼ੇ ਦੇ ਭੇਟ ਚੜ੍ਹ ਰਹੀ ਏ। ਸਾਨੂੰ ਇਸ ਗੱਲ ਦਾ ਬੜਾ ਦੁੱਖ ਏ, ਲੇਕਿਨ ਗੱਲ ਇਹ ਜਿੰਨਾ ਹਰ ਕੋਈ ਇਨਸਾਨ, ਮੈਂ ਤਾਂ ਇੱਕੋ ਬੇਨਤੀ ਕਰਦਾ ਹਰ ਕਿਸੇ ਨੂੰ ਵੀ ਜਿਹੜਾ ਵੀ ਵੱਧ ਤੋਂ ਵੱਧ ਜਿੰਨਾ ਵੀ ਸਹਿਯੋਗ ਕਰ ਸਕਦਾ, ਆਪਣੇ ਬੱਚਿਆਂ ਨੂੰ ਸਮਝਾਓ, ਸਮਝਾ ਕੇ ਉਹਨੂੰ ਅੱਛੇ ਪਾਸੇ ਲਾਓ। ਸਭ ਕੁਛ ਹੈਗਾ ਇੱਥੇ ਅਤੇ ਕੋਈ ਬਾਤ ਨਹੀਂ। ਇਸ ਤੋਂ ਹੀ ਸਿੱਖ ਕਰਕੇ ਮੇਰੀ ਧਰਮ ਪਤਨੀ ਸ਼੍ਰੀਮਤੀ ਰੁਪਿੰਦਰ ਕੌਰ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮੇਰੇ ਹਾਂ 'ਚ ਹਾਂ ਮਿਲਾ ਕੇ, ਇਹਨਾਂ ਨੇ ਬਹੁਤ ਵਧੀਆ ਸੋਚ ਇਹਨਾਂ ਦੀ, ਇਹਨਾਂ ਦਾ ਪਰਿਵਾਰ ਪਿੱਛੋਂ ਬਹੁਤ ਅੱਛਾ।
ਤੇ ਮੁਬਾਰਕਬਾਦ ਹੋ ਸਾਡੀ ਰੁਪਿੰਦਰ ਕੌਰ ਨੂੰ, ਜਿਨ੍ਹਾਂ ਨੂੰ ਅੱਜ ਨਿਯੁਕਤੀ ਦੇ ਕੇ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਐਂਟੀ ਕਰਪਸ਼ਨ ਕਰਪਸ਼ਨ ਕੰਟਰੋਲ ਦੇ, ਜੋ ਕਿ ਕਿਸੇ ਵੀ ਸਮਾਜ ਦੇ ਵਿੱਚ ਕਿਤੇ ਵੀ ਧੱਕਾ ਹੁੰਦਾ ਤਾਂ ਰੁਪਿੰਦਰ ਕੌਰ ਸਾਡੇ ਬੱਚੇ ਨੇ ਇੰਨਾ ਹੀ ਵਧੀਆ ਸੰਘਰਸ਼ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਨਗੇ। ਔਰ ਜਦੋਂ ਮਤਲਬ ਕੋਈ ਕਿਸੇ ਧੀ ਭੈਣ ਨਾਲ ਜਾਂ ਕਿਸੇ ਬੱਚੇ ਨਾਲ ਜਾਂ ਕੋਈ ਨਸ਼ਾ ਕਰ ਰਿਹਾ ਜਾਂ ਕੋਈ ਨਸ਼ਾ ਵੇਚ ਰਿਹਾ ਜਾਂ ਕੋਈ ਕਿਸੇ ਦੇ ਵਿਰੁੱਧ ਚੱਲ ਰਿਹਾ, ਤਾਂ ਉਹਦੀ ਜ਼ਿੰਮੇਵਾਰੀ ਇਹ ਸੰਭਾਲਣਗੇ। ਮੈਨੂੰ ਬਹੁਤ ਵਧੀਆ ਲੱਗਿਆ। ਤਾਂ ਸਾਨੂੰ ਡਾਕਟਰ ਸਾਹਿਬ ਨੇ ਜ਼ਿੰਮੇਵਾਰੀ ਦਿੱਤੀ ਸੀਗੀ, ਤਾਂ ਡਾਕਟਰ ਸਾਹਿਬ ਨੂੰ ਵਧੀਆ ਲੱਗਿਆ ਤੇ ਡਾਕਟਰ ਸਾਹਿਬ ਕਹਿੰਦੇ ਵੀ ਮੈਡਮ, ਇਹਨਾਂ ਨੂੰ ਤੁਸੀਂ ਜ਼ਿਲ੍ਹਾ ਪ੍ਰਧਾਨ ਬਣਾ ਦਿਓ, ਕੋਈ ਗੱਲ ਨਹੀਂ, ਬਹੁਤ ਵਧੀਆ ਏ। ਤੇ ਹੁਣ ਅਸੀਂ ਤਹਿਸੀਲ ਦੀ ਜ਼ਿੰਮੇਵਾਰੀ ਉਸ ਲੜਕੀ ਨੂੰ ਦੇ, ਕਰਮਜੀਤ ਕੌਰ ਨੂੰ ਦੇਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.